ਸਤਵਿੰਦਰ ਜੀ, ਆਪਾਂ ਅੱਜ ਗੱਲ ਕਰਦੇ ਹਾਂ ਇੱਕ ਲੀਡਰਸ਼ਿਪ ਦੀ। ਇੱਕ ਲੀਡਰਸ਼ਿਪ ਦੀ ਅ, ਜਿਹੜੀ ਕੁਆਲਿਟੀ ਹੋਣੀ ਚਾਹੀਦੀ ਆ, ਬਟ ਇਸ ਸਬਜੈਕਟ ਤੇ ਜਿਹੜੀ ਗੱਲ ਬਹੁਤ ਲੋਕੀ ਘੱਟ ਕਰਦੇ ਆ ਤੇ ਲੋਕਾਂ ਨੂੰ ਸੈਲਫ ਅਵੇਅਰਨੈਸ ਵੀ ਹੈ ਨਹੀਂ ਇਸ ਚੀਜ਼ ਬਾਰੇ।
ਹੂੰ ਹੂੰ ਹੂੰ
ਤੇ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਆ? ਤੁਹਾਡੇ ਮੁਤਾਬਕ ਜਿਹੜੀ ਲੀਡਰਸ਼ਿਪ ਕੁਆਲਿਟੀ ਕੀ ਆ?
ਲੀਡਰਸ਼ਿਪ ਜਿਹੜੀ ਆ ਨਾ, ਮਤਲਬ ਕਿ ਆਪਾਂ ਕਹਿ ਸਕਦੇ ਆ ਵੀ ਇਹ ਸਭ ਤੋਂ ਜ਼ਰੂਰੀ ਵਿਸ਼ਿਆਂ ਦੇ ਵਿੱਚੋਂ ਇੱਕ ਵਿਸ਼ਾ ਆ।
ਹੂੰ
ਪਰ ਜਿੱਦਾਂ ਤੁਸੀਂ ਵੀ ਕਿਹਾ ਕਿ ਬੜੀ ਇਹ ਇੱਕ ਮਤਲਬ ਕਿ ਕਮੀ ਹੈ ਕਿ ਅਸੀਂ ਲੀਡਰਸ਼ਿਪ ਦੇ ਉੱਪਰ ਜ਼ਿਆਦਾ ਚਰਚਾ ਨਹੀਂ ਕਰਦੇ।
ਹੂੰ ਹੂੰ
ਤੇ ਲੀਡਰਸ਼ਿਪ ਚਾਹੇ ਪਰਿਵਾਰ ਆ, ਚਾਹੇ ਸਮਾਜ ਆ, ਦੇਸ਼ ਆ, ਪਿੰਡ ਪੱਧਰ ਤੋਂ ਲੈ ਕੇ ਦੇਸ਼ ਪੱਧਰ ਤੱਕ ਲੀਡਰਸ਼ਿਪ ਹੀ ਲੋਕਾਂ ਨੂੰ ਅੱਗੇ ਲੈ ਕੇ ਜਾਂਦੀ ਹੈ, ਚੰਗੀ ਲੀਡਰਸ਼ਿਪ।
ਹੂੰ ਹੂੰ ਹੂੰ
ਔਰ ਜਿਹੜੀ ਮਾੜੀ ਲੀਡਰਸ਼ਿਪ ਹੁੰਦੀ ਆ, ਉਹ ਲੋਕਾਂ ਨੂੰ, ਸਮਾਜ ਨੂੰ, ਪਰਿਵਾਰ ਨੂੰ ਜਾਂ ਪਿੰਡ ਨੂੰ ਹਮੇਸ਼ਾ ਪਿੱਛੇ ਲੈ ਕੇ ਜਾਂਦੀ।
ਹੂੰ ਹੂੰ
ਇਸ ਕਰਕੇ ਹਰ ਸਮੇਂ ਚੰਗੇ ਲੀਡਰਾਂ ਦੀ, ਚੰਗੀ ਲੀਡਰਸ਼ਿਪ ਦੀ ਬਹੁਤ ਜ਼ਿਆਦਾ ਲੋੜ ਆ ਹਰ ਪੱਧਰ ਤੇ, ਜੇ ਆਪਾਂ ਤਰੱਕੀ ਕਰਨਾ ਚਾਹੁੰਦੇ ਹਾਂ।
ਹੂੰ
ਤੇ ਇਸ ਕਰਕੇ ਲੀਡਰਸ਼ਿਪ ਦੇ ਉੱਪਰ ਗੱਲ ਕਰਨੀ ਬਹੁਤ ਜ਼ਰੂਰੀ ਆ। ਔਰ ਆਪਾਂ ਇਹਦੇ ਤੇ ਹੋਰ ਵੀ ਗੱਲ, ਬਹੁਤ ਸਾਰੇ ਇਹਦੇ ਪਹਿਲੂ ਉੱਤੇ ਗੱਲ ਕਰਾਂਗੇ, ਪਰ ਮੁੱਖ ਤੌਰ ਤੇ ਲੀਡਰਸ਼ਿਪ ਦੇ ਦੋ ਵੱਡੇ ਗੁਣ ਮੰਨੇ ਜਾਂਦੇ ਆ ਜਿਹੜੇ ਬਾਬਾ ਸਾਹਿਬ ਦੀਆਂ ਲਿਖਤਾਂ 'ਚ ਸਾਨੂੰ ਮਿਲਦੇ ਆ।
ਹੂੰ
ਔਰ ਉਹਦੇ 'ਚੋਂ ਕਹਿੰਦੇ ਆ ਕਿ leader should be honest and intelligent.
ਹੂੰ
ਲੀਡਰ ਜਿਹੜਾ ਆ, ਉਹਦੀ ਪਹਿਲੀ ਕੁਆਲਿਟੀ ਇਹ ਆ ਕਿ ਲੀਡਰ ਹਮੇਸ਼ਾ ਇਮਾਨਦਾਰ ਹੋਣਾ।
ਇਮਾਨਦਾਰ।
ਜੇ ਲੀਡਰ ਦੇ ਅੰਦਰ ਇਮਾਨਦਾਰੀ ਹੈ ਨਹੀਂ, ਜੇ ਲੀਡਰ ਓਨੈਸਟ ਨਹੀਂ ਹੈਗਾ, ਝੂਠ ਬੋਲਦਾ ਆ, ਲੋਕਾਂ ਨਾਲ ਬੇਈਮਾਨੀਆਂ ਕਰਦਾ ਆ, ਪੈਸੇ ਨੂੰ ਲੈ ਕੇ ਘਪਲੇ ਕਰ ਰਿਹਾ ਆ, ਉਹ ਕਦੇ ਵੀ ਸਹੀ ਲੀਡਰ ਨਹੀਂ ਬਣ ਸਕਦਾ।
ਹੂੰ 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 ਹੂੰ
ਦੂਜੀ ਜਿਹੜੀ ਗੱਲ ਬਾਬਾ ਸਾਹਿਬ ਨੇ ਕਹੀ ਹੈ ਕਿ leader should be honest and intelligent. ਮੰਨ ਲਓ ਕਿ ਇੱਕ ਬੰਦਾ ਇਮਾਨਦਾਰ ਆ, ਉਹਨੇ ਕਦੇ ਪੈਸੇ ਨੂੰ ਲੈ ਕੇ ਕਿਸੇ ਨਾਲ ਕੋਈ ਧੋਖਾਧੜੀ ਨਹੀਂ ਕੀਤੀ, ਝੂਠ ਨਹੀਂ ਬੋਲਦਾ, ਸੱਚ ਬੋਲਦਾ ਆ, ਪਰ ਉਹ ਇੰਟੈਲੀਜੈਂਟ ਨਹੀਂ ਹੈਗਾ, ਉਹਦੇ ਕੋਲ ਨੌਲੇਜ ਹੈ ਨਹੀਂ, ਉਹਦੇ ਕੋਲ ਐਜੂਕੇਸ਼ਨ ਹੈ ਨਹੀਂ, ਉਹਨੂੰ ਇਤਿਹਾਸ ਦਾ ਨਹੀਂ ਪਤਾ, ਉਹਨੂੰ ਆਪਣੇ ਸਮਾਜ ਬਾਰੇ, ਦੇਸ਼ ਬਾਰੇ, ਉਹਦੀਆਂ ਪ੍ਰੋਬਲਮਾਂ ਦਾ ਔਰ ਉਹਦਾ ਹੱਲ ਕਿੱਦਾਂ ਕਰਨਾ ਹੈ ਉਹਦੇ ਬਾਰੇ ਜਾਣਕਾਰੀ ਨਹੀਂ ਹੈ, ਉਹ ਵੀ ਸਹੀ ਅਗਵਾਈ ਨਹੀਂ ਦੇ ਸਕਦਾ।
ਹੂੰ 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 ਹੂੰ
ਇਸ ਕਰਕੇ ਉੱਦਾਂ ਤਾਂ ਲੀਡਰਸ਼ਿਪ ਬਹੁਤ ਵੱਡਾ ਟੌਪਿਕ ਹੈ, ਇਹਦੇ ਬਹੁਤ ਸਾਰੇ ਪਹਿਲੂ ਆ, ਲੀਡਰ ਦੇ ਅੰਦਰ ਬਹੁਤ ਸਾਰੇ ਗੁਣ ਹੋਣੇ ਚਾਹੀਦੇ ਆ। ਕਈ ਤਾਂ ਉਹਨੂੰ ਪੰਜਾਹ ਗੁਣ ਤੱਕ ਲੈ ਜਾਂਦੇ ਆ ਕਿ ਉਹਦੇ ਅੰਦਰ ਇੰਨੇ ਗੁਣ ਹੋਣੇ ਚਾਹੀਦੇ ਆ, ਪਰ ਮੁੱਖ ਤੌਰ ਤੇ ਜੋ ਬਾਬਾ ਸਾਹਿਬ ਨੇ ਸਾਨੂੰ ਦੱਸਿਆ ਕਿ leader should be honest and intelligent.
ਹੂੰ ਹੂੰ ਹੂੰ
ਪਹਿਲਾ ਇਮਾਨਦਾਰ ਹੋਣਾ ਉਹਦੀ ਪਹਿਲੀ ਕੁਆਲਿਟੀ ਹੋਣੀ ਚਾਹੀਦੀ, ਇਮਾਨਦਾਰ ਜ਼ਰੂਰ ਹੋਣਾ ਚਾਹੀਦਾ।
ਹੂੰ
ਜੇ ਬੰਦਾ ਇਮਾਨਦਾਰ ਨਹੀਂ ਹੈਗਾ, ਉਹਦੀ ਲੀਡਰਸ਼ਿਪ ਉੱਥੇ ਹੀ ਖਤਮ ਹੋ ਜਾਂਦੀ ਆ, ਕਿਉਂਕਿ ਉਹਨੂੰ ਆਪਾਂ ਲੀਡਰ ਨਹੀਂ ਮੰਨ ਸਕਦੇ।
ਹੂੰ
ਦੂਜਾ, ਇਮਾਨਦਾਰ ਹੋਣ ਦੇ ਬਾਅਦ ਦੂਜਾ ਜਿਹੜਾ ਉਹਦੇ ਚ ਗੁਣ ਹੋਣਾ ਚਾਹੀਦਾ ਕਿ ਉਹ ਇੰਟੈਲੀਜੈਂਟ ਹੋਣਾ ਚਾਹੀਦਾ, ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਵਿਦਵਾਨ ਹੋਣਾ ਚਾਹੀਦਾ।
ਹੂੰ
ਤਾਂ ਬਾਬਾ ਸਾਹਿਬ ਤੁਸੀਂ ਦੇਖੋ ਕਿੰਨੇ ਜ਼ਿਆਦਾ ਪੜ੍ਹੇ ਲਿਖੇ ਸੀਗੇ, ਵਿਦਵਾਨ ਸੀਗੇ।
ਹੂੰ।
ਤੇ ਇਹ ਦੋ ਮੇਨ ਪੱਖ ਉਹਦੇ 'ਚ ਜ਼ਰੂਰ ਹੋਣੇ ਚਾਹੀਦੇ।